ਨੇ ਅਤੇ ਬੀਜੇਪੀ ਨੇ 5 ਕਰੋੜ ਦੀ ਸਾਜ਼ਿਸ਼ ਤੇ ਨਿਰੋਤਮ ਦੇ ਵਕੀਲ ਚਪੇਟ ਘੁਮਾ ਦਿੱਤੀ ਹੈ।
ਦੇਖੋ, ਜੋ ਗੁਸਾਈ ਸਾਹਿਬ ਨੇ ਸਲਾਹ ਦਿੱਤੀ ਹੈ ਬੀਜੇਪੀ ਨੂੰ ਕਿ ਗੱਠਜੋੜ ਅਕਾਲੀ ਦਲ ਔਰ ਬੀਜੇਪੀ ਦਾ ਤੋੜ ਦੇਣਾ ਚਾਹੀਦਾ ਹੈ, ਮੈਂ ਸਮਝਦਾ ਬਿਲਕੁਲ ਉਹਨਾਂ ਨੇ ਸਿਆਣੀ ਗੱਲ ਕਹੀ ਹੈ, ਕਿਉਂਕਿ ਇਸ ਟਾਈਮ ਜਿਹੜੀ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਇਹਨਾਂ ਦੀ ਕੋਈ ਬੀਜੇਪੀ ਦੀ ਸੁਣਵਾਈ ਹੈ ਨਹੀਂ।
ਕਮੇਟੀ ਅਕਾਲੀ ਦਲ ਸਰਕਾਰ ਪੈਦਾ ਹੋ ਰਹੀ ਸਥਿਤੀਆਂ ਨੂੰ ਹਟਾਉਣ ਅਤੇ ਲਟਕ ਰਹੇ ਮਾਮਲਿਆਂ ਨੂੰ ਅਕਾਲੀ ਦਲ ਤੇ ਸਰਕਾਰ ਸੀਏਜੀ ਦੀ ਚੋਣਾਂ ਵਿੱਚ
ਅਕਾਲੀ ਦਲ ਕੋਈ ਇੱਜ਼ਤ ਨਹੀਂ, ਕੋਈ ਗਰਿਮਾ ਨਹੀਂ, ਕੋਈ ਉਹਨਾਂ ਨਾਲ ਮਸ਼ਵਰਾ ਨਹੀਂ, ਤੇ ਬਕਾਇਦਾ ਤੌਰ ਹਰ ਜਗ੍ਹਾ ਦੇ ਉੱਤੇ ਇਹ ਜਿਹੜੇ ਨੇ ਅਕਾਲੀ ਦਲ ਵਾਲੇ ਇਹਨਾਂ ਨੂੰ ਡਾਊਨ ਵਿਖਾ ਰਹੇ ਨੇ, ਨੀਵਾਂ ਵਿਖਾ ਰਹੇ ਨੇ ਤੇ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਬਠਿੰਡਾ ਵਿੱਚ ਨੇ ਬਾਹਰ ਦਾ ਰਸਤਾ ਦਿਖਾਉਂਦਿਆਂ
ਐਂਡ ਮੈਂ ਸਮਝਦਾ ਬੜੀ ਅਨਹੋਲੀ ਇਹ ਤੁਸੀਂ ਅਲਾਈਅੰਸ ਹੈ।
ਦੁਬਾਰਾ ਭਰਤੀ ਕਰਨਾ ਸ਼ੁਰੂ ਕਰ ਦਿੱਤਾ ਹੈ।
ਇੱਕ ਪਾਸੇ ਤੁਸੀਂ ਵੇਖੋ, ਪੰਜਾਬ ਦੇ ਵਿੱਚ ਬੀਜੇਪੀ ਦੀ ਮਦਦ ਲੈ ਕੇ ਅਕਾਲੀ ਦਲ ਨੇ ਸਰਕਾਰ ਬਣਾਈ ਹੈ। ਦੂਸਰੀ ਤਰਫ ਜਿੱਥੇ ਸਾਰਿਆਂ ਨਾਲੋਂ ਵੱਧ ਅੱਜ ਬੀਜੇਪੀ ਨੂੰ ਲੋੜ ਐਸਟੈਬਲਿਸ਼ ਹੁੰਦੀ ਹਰਿਆਣਾ 'ਚ, ਉਹਦੇ ਵਿੱਚ ਅਕਾਲੀ ਦਲ ਨੇ ਚੌਟਾਲਾਜ਼ ਦੀ ਪਾਰਟੀ ਦੇ ਨਾਲ ਗਠਬੰਧਨ ਕਰ ਲਿਆ।
ਦੇ ਖਿਲਾਫ ਭਾਜਪਾ ਅਖੰਡਤਾ
ਤੋ ਜੋ ਗੁਸਾਈ ਸਾਹਿਬ ਨੇ ਗੱਲ ਕਹੀ ਹੈ, ਮੈਂ ਉਹਦੀ ਤਾਈਦ ਕਰਨਾ ਕਿ ਇਸ ਟਾਈਮ ਬੀਜੇਪੀ ਨੂੰ ਸਾਥ ਛੱਡ ਦੇਣਾ ਚਾਹੀਦਾ ਅਕਾਲੀ ਦਲ ਦਾ।
ਬੀਤੇ ਦਿਨ ਹਿੰਦੁਸਤਾਨ
ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਸਾਨੂੰ ਤੇ ਦੋਨਾਂ ਦੇ ਇਕੱਠੇ ਰਹਿਣ 'ਚ ਜ਼ਿਆਦਾ ਫਾਇਦਾ ਹੈ ਇਸ ਟਾਈਮ, ਕਿਉਂਕਿ ਇਹ ਜਿਹੜਾ ਅਨਹੋਲੀ ਅਲਾਈਅੰਸ ਹੈ, ਜਿਸ ਤਰ੍ਹਾਂ ਘਰ ਦੇ ਵਿੱਚ ਹਸਬੈਂਡ ਤੇ ਬੀਵੀ ਦਾ 24 ਘੰਟੇ ਝਗੜਾ ਹੁੰਦਾ ਰਹੇ ਤੇ ਉਹਦੇ ਨਾਲ ਗੁਆਂਢੀਆਂ ਨੂੰ ਫਾਇਦਾ ਹੀ ਰਹਿੰਦਾ।
ਟਿਕਟ ਦੇ
ਸੋ ਇਹ ਦੋਨੋਂ ਜਾਣੇ ਆਪਸ 'ਚ ਟੱਕਰੇ ਰਹਿਣਗੇ ਤੇ ਸਾਨੂੰ ਇਹਦਾ ਲਾਭ ਹੀ ਹੈ, ਵੱਖਰੇ ਹੋ ਜਾਣਗੇ ਤੇ ਸਾਨੂੰ ਸਗੋਂ ਇਹਦਾ ਨੁਕਸਾਨ ਹੋਵੇਗਾ।
ਨਹੀਂ ਹੈ। ਲੁੱਟ ਦੇ ਵੱਲੋਂ ਲੁਟੇਰਾ।